ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਟੌਪਿਕ ਹੈ ਉਹ ਹੈ ਪਤੀ ਤੇ ਪਤਨੀ ਨੂੰ ਮੁੱਖ ਰੱਖ ਕੇ। ਇੱਕ ਛੋਟੀ ਜਿਹੀ ਕਹਾਣੀ ਪੜ੍ਹੀ ਤੇ ਕਹਾਣੀ ਦਾ ਸਾਰ ਤੱਤ ਇਹ ਸੀ ਵੀ ਇੱਕ ਪਤਨੀ ਤੇ ਇੱਕ ਪਤੀ ਪਿਛਲੇ ਅੱਠ ਦਸ ਸਾਲਾਂ ਤੋਂ ਅੱਡ-ਅੱਡ ਰਹਿ ਰਹੇ ਸਨ, ਦੂਰ-ਦੂਰ ਰਹਿ ਰਹੇ ਸਨ, ਮਨ ਮੁਟਾਵ ਸੀ, ਗਿਲੇ ਸ਼ਿਕਵੇ ਸਨ, ਮੇਲ ਜੋਲ ਉਹਨਾਂ ਦਾ ਬੰਦ ਸੀ, ਦੂਰੀ ਬਣਾ ਕੇ ਰਹਿ ਰਹੇ ਸਨ। ਅਚਾਨਕ ਚਲਦਿਆਂ ਚਲਦਿਆਂ ਉਹ ਕਿਧਰੇ ਮਾਰਕੀਟ ਦੇ ਅੰਦਰ ਇਕੱਠੇ ਹੋ ਜਾਂਦੇ ਨੇ ਤੇ ਮਾਰਕੀਟ ਦੇ ਅੰਦਰ ਇਕੱਠੇ ਹੋਏ ਜਦੋਂ ਮਿਲੇ ਤੇ ਆਪਣਾ ਪਿਛੋਕੜ ਉਹਨਾਂ ਨੂੰ ਚੇਤੇ ਆਇਆ। ਪਿਛੋਕੜ ਨੇ ਖਿੱਚ ਮਾਰੀ, ਉਹਨਾਂ ਦਾ ਦਿਲ ਕੀਤਾ, ਪਤੀ ਦਾ ਦਿਲ ਕੀਤਾ ਮੈਂ ਇਹਨੂੰ ਮਿਲਾਂ, ਪਤਨੀ ਦਾ ਦਿਲ ਕੀਤਾ ਮੈਂ ਇਹਨੂੰ ਮਿਲਾਂ। ਦੋਵੇਂ ਸ਼ਰਮਾ ਰਹੇ ਸਨ ਇੱਕ ਦੂਜੇ ਨੂੰ ਬੁਲਾਉਣ ਤੋਂ, ਪਰ ਆਫਟਰ ਆਲ ਝਾਕਾ ਦੂਰ ਹੋਇਆ, ਸ਼ਰਮ ਦੂਰ ਹੋਈ ਤੇ ਪਤਨੀ ਨੇ ਬੁਲਾ ਹੀ ਲਿਆ। ਉਹ ਕਹਿੰਦੀ ਜੀ ਬੜੀ ਦੇਰ ਹੋ ਗਈ ਹੈ, ਆਪਾਂ ਦੋਵੇਂ ਇੱਕ ਦੂਜੇ ਤੋਂ ਦੂਰ ਹਾਂ, ਆਪਾਂ ਕੌਫੀ ਜਾਂ ਚਾਹ ਦਾ ਇੱਕ ਇੱਕ ਕੱਪ ਇਕੱਠੇ ਬਹਿ ਕੇ ਪੀ ਸਕਣੇ ਹਾਂ। ਉਹਦਾ ਵੀ ਦਿਲ ਕਰਦਾ ਸੀ ਮਿਲਣ ਤੇ। ਦੋਵੇਂ ਇੱਕ ਕੌਫੀ ਦੀ ਸ਼ੌਪ ਤੇ ਚਲੇ ਜਾਂਦੇ ਨੇ, ਉੱਥੇ ਬਹਿ ਕੇ ਕੌਫੀ ਪੀਣਾ ਸ਼ੁਰੂ ਕਰ ਦਿੰਦੇ ਨੇ। ਹੁਣ ਨਾ ਉਹ ਗੱਲ ਚਲਾ ਰਿਹਾ ਹੈ ਤੇ ਨਾ ਉਹ ਗੱਲ ਚਲਾ ਰਹੀ ਹੈ। ਦੋਵਾਂ ਵੱਲੋਂ ਹਿੰਮਤ ਨਹੀਂ ਸੀ ਹੋ ਰਹੀ, ਪਰ ਆਫਟਰ ਪਤੀ ਨੇ ਇੱਕ ਗੱਲ ਕਹੀ। ਉਹ ਕਹਿੰਦਾ ਕਿਵੇਂ ਤੇਰੀ ਜ਼ਿੰਦਗੀ ਚੱਲ ਰਹੀ ਹੈ? ਉਹ ਕਹਿੰਦੀ ਜੀ ਠੀਕ ਹੈ, ਤੁਹਾਡੀ ਜ਼ਿੰਦਗੀ ਕਿਵੇਂ ਚੱਲ ਰਹੀ? ਉਹਨੇ ਕਿਹਾ ਜੀ ਠੀਕ ਹੈ। ਪਤਨੀ ਨੇ ਇੱਕ ਗੱਲ ਕਹੀ ਜਿਹਦੇ ਅੰਦਰ ਸਾਰੇ ਗਿਲੇ ਸ਼ਿਕਵੇ ਦੱਬੇ ਗਏ। ਉਹ ਕਹਿੰਦੀ ਵੀ ਆਪਾਂ ਪੁਰਾਣੀਆਂ ਗੰਢਾਂ, ਅਤੀਤ ਦੀਆਂ ਯਾਦਾਂ ਭੁਲਾ ਨਹੀਂ ਸਕਦੇ। ਪਤੀ ਕਹਿੰਦਾ ਵੀ ਭੁਲਾਈਆਂ ਜਾ ਸਕਦੀਆਂ। ਉਹ ਕਹਿੰਦੀ ਠੀਕ ਹੈ, ਫਿਰ ਅੱਜ ਤੋਂ ਬਾਅਦ ਨਾ ਕੋਈ ਗੱਲ ਮੈਂ ਛੇੜਨੀ ਹੈ, ਨਾ ਤੂੰ ਛੇੜਨੀ ਹੈ, ਨਾ ਗਿਲਾ, ਨਾ ਸ਼ਿਕਵਾ, ਨਾ ਪੁਰਾਣੀਆਂ ਗੰਢਾਂ ਨੂੰ ਖੋਲ੍ਹਣਾ ਹੈ, ਨਾ ਖਿੱਦੋ ਖੋਲ੍ਹਣੇ ਨੇ। ਅਤੀਤ ਦੀਆਂ ਸਾਰੀਆਂ ਯਾਦਾਂ ਨੂੰ ਭੁਲਾਉਣਾ ਹੈ, ਉਹਦੇ ਉੱਤੇ ਪਾਣੀ ਪਾਉਣਾ ਹੈ। ਅੱਜ ਤੋਂ ਆਪਣਾ ਸਮਝੋ ਵੀ ਵਿਆਹ ਹੀ ਅੱਜ ਹੋਇਆ, ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਹੈ। ਦੋਵਾਂ ਨੇ ਇੱਕ ਦੂਜੇ ਦਾ ਹੱਥ ਫੜਿਆ ਔਰ ਆਪਣੇ ਘਰ ਦੇ ਅੰਦਰ ਚਲੇ ਗਏ। ਇੱਕ ਜਗ੍ਹਾ ਤੇ ਉਹਨਾਂ ਨੇ ਰਹਿਣਾ ਸ਼ੁਰੂ ਕਰ ਦਿੱਤਾ। ਮੇਰੇ ਮਨ ਦੇ ਅੰਦਰ ਆਇਆ ਵੀ ਮੈਂ ਕਿਉਂ ਨਾ ਇਹ ਗੱਲ ਆਪਣਿਆਂ ਸੱਜਣਾ ਮਿੱਤਰਾਂ ਦੇ ਨਾਲ ਸ਼ੇਅਰ ਕਰਾਂ ਵੀ ਕੀ ਅਤੀਤ ਦੀਆਂ ਯਾਦਾਂ ਨੂੰ ਭੁਲਾ ਕੇ ਰਿਸ਼ਤੇ ਕਾਇਮ ਨਹੀਂ ਰੱਖੇ ਜਾ ਸਕਦੇ? ਅਤੀਤ ਦੀਆਂ ਯਾਦਾਂ ਨੂੰ ਭੁਲਾ ਕੇ ਭਰਾ ਭਰਾ ਮਿਲਣਾ ਚਾਹੇ ਮਿਲ ਸਕਦਾ ਹੈ, ਪਿਓ ਪੁੱਤ ਮਿਲਣਾ ਚਾਹੇ ਮਿਲ ਸਕਦੇ ਨੇ, ਪਤੀ ਪਤਨੀ ਮਿਲਣਾ ਚਾਹਣ ਮਿਲ ਸਕਦੇ ਨੇ, ਮਿੱਤਰ ਦੋਸਤ ਮਿਲਣਾ ਚਾਹਣ ਉਹ ਮਿਲ ਸਕਦੇ ਨੇ। ਅਤੀਤ ਦੀਆਂ ਯਾਦਾਂ ਨੂੰ ਯਾਦ ਕਰਕੇ, ਅਤੀਤ ਦੀਆਂ ਗੱਲਾਂ ਬਾਤਾਂ ਹੋਈਆਂ ਬੀਤੀਆਂ ਨੂੰ ਯਾਦ ਕਰਕੇ ਸੇਧ ਤੇ ਲਈ ਜਾ ਸਕਦੀ ਹੈ, ਪਰ ਉਹਨਾਂ ਨੂੰ ਕੁਰੇਲਣਾ ਨਹੀਂ ਚਾਹੀਦਾ, ਉਹਨਾਂ ਨੂੰ ਵਾਰ-ਵਾਰ ਫਰੋਲਣਾ ਨਹੀਂ ਚਾਹੀਦਾ, ਉਹਨਾਂ ਨੂੰ ਕੁਰੋਦਣਾ ਨਹੀਂ ਚਾਹੀਦਾ।
ਅਗਰ ਉਹਨਾਂ ਨੂੰ ਵਾਰ-ਵਾਰ ਫੋਲਦੇ ਰਹੋਗੇ, ਫੋਲਦੇ ਰਹੋਗੇ ਤੇ ਫਿਰ ਜ਼ਖਮ ਭਰਦਾ ਨਹੀਂ, ਬਲਕਿ ਉਹ ਸਗੋਂ ਵੱਧਦਾ ਰਹਿੰਦਾ ਹੈ। ਅਤੀਤ ਦੀਆਂ ਗੱਲਾਂ ਬਾਤਾਂ ਤੋਂ ਸੇਧ ਲੈ ਕੇ ਉਹਨਾਂ ਤੇ ਪਰਦਾ ਪਾਓ, ਉਹਨਾਂ ਤੇ ਪੱਟੀ ਬੰਨੋ, ਉਹਨਾਂ ਨੂੰ ਖਤਮ ਕਰਨ ਦਾ ਯਤਨ ਕਰੋ, ਮਲ੍ਹਮ ਪੱਟੀ ਕਰੋ ਤੇ ਅੱਗੇ ਤੁਰਨ ਦਾ ਯਤਨ ਕਰੋ ਵੀ ਅੱਜ ਤੋਂ ਬਾਅਦ ਉਹ ਗੱਲਾਂ ਆਪਾਂ ਦੁਬਾਰਾ ਨਹੀਂ ਆਉਣ ਦੇਣੀਆਂ ਜਿਹੜੀਆਂ ਗੱਲਾਂ ਕਰਕੇ ਪਹਿਲਾਂ ਸਾਡੀ ਦੂਰੀ ਬਣ ਗਈ ਹੈ। ਅਤੀਤ ਨੂੰ ਭੁਲਾਓਗੇ ਤੇ ਗਿਲੇ ਸ਼ਿਕਵੇ ਘਟਣਗੇ, ਅਤੀਤ ਨੂੰ ਭੁਲਾਓਗੇ ਤੁਹਾਡਾ ਪਿਆਰ ਵਧੇਗਾ, ਅਤੀਤ ਨੂੰ ਭੁਲਾਓਗੇ ਤੇ ਅੱਗਣ ਅੱਗੇ ਵਧਣ ਵਾਸਤੇ ਤਤਪਰ ਰਹੋਗੇ, ਵਰਨਾ ਨਹੀਂ। ਹਰ ਇੱਕ ਦੀ ਅਤੀਤ, ਹਰ ਇੱਕ ਦਾ ਪਿਛਲਾ ਸਮਾਂ ਕੁਝ ਨਾ ਕੁਝ ਜ਼ਰੂਰ ਖਰਾਬ ਹੋਇਆ ਹੁੰਦਾ ਹੈ, ਚਾਹੇ ਉਹ ਮੇਲ ਜੋਲ ਦੇ ਅੰਦਰ ਹੋਵੇ, ਬਿਜ਼ਨਸ ਦੇ ਅੰਦਰ ਹੋਵੇ, ਸਰੀਰ ਦੇ ਅੰਦਰ ਹੋਵੇ, ਪਰ ਉਹਨਾਂ ਨੂੰ ਯਾਦ ਕਰ ਕਰਕੇ ਆਪਣੇ ਆਪ ਨੂੰ ਦੁਖੀ ਕਰਨਾ ਇਹ ਕੋਈ ਚੰਗਾ ਸੁਭਾਅ ਨਹੀਂ ਹੈ। ਅਗਰ ਚੰਗਾ ਭਵਿੱਖ ਸਿਰਜਣਾ ਚਾਹੁੰਦੇ ਹੋ ਤੇ ਅਤੀਤ ਦੀਆਂ ਯਾਦਾਂ ਨੂੰ ਭੁਲਾਉਣਾ ਪਏਗਾ, ਉਹਨਾਂ ਦੇ ਉੱਤੇ ਪਰਦਾ ਪਾਉਣਾ ਪਏਗਾ। ਵਾਰ-ਵਾਰ ਉਹਨਾਂ ਨੂੰ ਦੁਹਰਾਉਣਾ ਇਸ ਤਰ੍ਹਾਂ ਦਾ ਕੰਮ ਹੈ ਜਿਵੇਂ ਮੁਰਦੇ ਨੂੰ ਕਬਰ ਦੇ ਅੰਦਰੋਂ ਪੁੱਟ ਕੇ ਉਹਦੇ ਨਾਲ ਗੱਲਾਂ ਕਰਨ ਦਾ ਯਤਨ ਹੋਵੇ। ਝੋਰੇ ਹਰ ਮਨੁੱਖ ਦੀ ਜ਼ਿੰਦਗੀ ਦੇ ਅੰਦਰ ਹੁੰਦੇ ਨੇ, ਸ਼ਿਕਵੇ ਹਰ ਮਨੁੱਖ ਦੀ ਜ਼ਿੰਦਗੀ ਵਿੱਚ ਹੁੰਦੇ ਨੇ। ਜਦੋਂ ਝੋਰਿਆਂ ਦੇ ਨਾਲ ਤੇ ਸ਼ਿਕਵਿਆਂ ਦੇ ਨਾਲ ਭਰਿਆ ਰਹਿੰਦਾ ਹੈ, ਉਹ ਕਿਸੇ ਦੇ ਨਾਲ ਵੀ ਮਿਲਣ ਵਰਤਨ ਤੋਂ ਗੁਰੇਜ਼ ਕਰਦਾ ਹੈ। ਉਹਨੂੰ ਉਹ ਹੀ ਨਜ਼ਰ ਆਉਂਦਾ ਵੀ ਇਹਦੇ ਵਿੱਚ ਵੀ ਉਹੋ ਜਿਹਾ ਬੰਦਾ ਹੀ ਨਾ ਛਿਪਿਆ ਹੋਵੇ, ਪਰ ਨਹੀਂ, ਅਤੀਤ ਨੂੰ ਭੁਲਾਓ। ਹੌਕੇ ਝੋਰੇ ਜਿਹੜੇ ਆਏ ਸਨ ਉਹ ਆਏ ਸਨ, ਇੱਕ ਬਿਮਾਰੀ ਦੀ ਤਰ੍ਹਾਂ ਆਏ ਸਨ, ਉਹਨਾਂ ਨੂੰ ਰੋਗ ਸਮਝ ਕੇ ਛੱਡ ਦਿਓ, ਉਹਨਾਂ ਦਾ ਇਲਾਜ ਕਰੋ, ਅੱਗੋਂ ਵਾਸਤੇ ਆਪਣਾ ਆਪਾ ਸਵਾਰਨ ਦਾ ਯਤਨ ਕਰੋ। ਖਾਸ ਕਰਕੇ ਪਤੀ ਤੇ ਪਤਨੀ ਆਪਣੇ ਰਿਸ਼ਤਿਆਂ ਦੀ ਗੰਢ ਇੰਨੀ ਮਜ਼ਬੂਤ ਕਰੋ, ਪੱਕੀ ਕਰੋ। ਜੇ ਕੋਈ ਤੁਹਾਡੇ ਰਿਸ਼ਤਿਆਂ ਦੇ ਅੰਦਰ ਆਣ ਕੇ ਦੂਰੀ ਦਾ ਕਾਰਨ ਬਣਿਆ ਹੈ, ਉਸ ਬੰਦੇ ਨੂੰ ਅਵੋਇਡ ਕਰੋ। ਜੇ ਕੋਈ ਗੱਲਾਂ ਕਾਰਨ ਬਣੀਆਂ ਨੇ, ਉਹਨਾਂ ਗੱਲਾਂ ਨੂੰ ਭੁਲਾਓ, ਉਹਨਾਂ ਨੂੰ ਅਵੋਇਡ ਕਰੋ। ਤੁਹਾਡੀ ਦੋਵਾਂ ਦੀ ਇੱਕ ਦੂਜੇ ਨੂੰ ਲੋੜ ਹੈ, ਪਤਨੀ ਨੂੰ ਪਤੀ ਦੀ ਲੋੜ ਹੈ, ਪਤੀ ਨੂੰ ਪਤਨੀ ਦੀ ਲੋੜ ਹੈ। ਮਤ ਸੋਚੋ ਕਿ ਦੂਜਾ ਤੁਹਾਡਾ ਕੋਈ ਮਦਦਗਾਰ ਹੈ। ਜਿੰਨਾ ਪਤਨੀ ਦਾ ਪਤੀ ਮਦਦਗਾਰ ਹੈ, ਦੂਜਾ ਨਹੀਂ। ਜਿੰਨੀ ਪਤੀ ਦੀ ਪਤਨੀ ਮਦਦਗਾਰ ਹੈ, ਕੋਈ ਦੂਜਾ ਨਹੀਂ। ਆਪਣੇ ਗਲਵੱਕੜੀ ਦੇ ਅੰਦਰ, ਪਰਿਵਾਰ ਦੀ ਗਲਵੱਕੜੀ, ਪਿਆਰ ਦੀ ਗਲਵੱਕੜੀ ਦੇ ਅੰਦਰ ਬੱਝੇ ਰਹੋ, ਅੱਗੇ ਨਿਕਲਣ ਦਾ ਯਤਨ ਕਰਦੇ ਰਹੋ। ਵਾਹਿਗੁਰੂ ਜੀ।